ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਥੱਲੇ ਵੀਡੀਓ ਚੱਲ ਰਹੀ ਹੈ ਜੀ, ਇਹ ਵੀਡੀਓ 'ਚ ਇਹ ਸਰਦਾਰ ਜੀ ਕੀ ਕਹਿ ਰਿਹਾ ਹੈ, ਆਪਣੀ ਜਿਹੜੀ ਸਰਕਲ ਕਬੱਡੀ ਹੈ, ਜਿਹੜੀ ਬਾਹਰ ਖੇਡੀ ਜਾਂਦੀ ਹੈ, ਉਹਦੇ ਵਾਸਤੇ ਕਿ ਇਹ ਜਿਹੜਾ ਪਲੇਅਰ ਹੈ, ਜਿਹੜਾ ਪਿੱਛੇ ਫੋਟੋ ਲਗਾਈ ਹੈ, ਜੈਰੋ ਕਰਕੇ ਨਾਮ ਹੈ ਇਹਦਾ, ਤੇ ਕਹਿ ਰਹੇ ਜੀ ਇੱਕ ਰੇਡ ਦਾ 7000 ਤੋਂ 8000 ਡਾਲਰ ਵੀ ਚਾਰਜ ਕਰਦਾ ਹੈ ਸਾਡੇ ਤੋਂ। ਕੋਈ ਇਹਦਾ ਸੁਭਾਅ ਇੰਨਾ ਜ਼ਿਆਦਾ ਬੇਕਾਰ ਹੈ ਇਹਦਾ ਕਿ ਪਿੱਛੇ ਜਿਹੇ ਇਹਨੇ ਕਿਸੇ ਪ੍ਰਮੋਟਰ ਦੀ ਨਾ ਸ਼ਰਟ ਸ਼ੁਰਟ ਵੀ ਫਾੜਤੀ ਪੈਸੇ ਪਿੱਛੇ। ਪਹਿਲਾਂ ਪੈਸੇ, ਫਿਰ ਮਤਲਬ ਕਿ ਗਰਾਊਂਡ 'ਚ। ਦੇਖੋ ਜੀ, ਮੈਂ ਤੇ ਇਹੀ ਕਹਾਂਗਾ ਕਿ ਜਾਂ ਤੇ ਦੇਖੋ ਨਿਊਜ਼ੀਲੈਂਡ ਦੇ ਵੀ, ਇੰਗਲੈਂਡ, ਆਸਟ੍ਰੇਲੀਆ ਦੇ ਸਾਰੇ ਅੰਗਰੇਜ਼ ਖੇਡਣ, ਆਪਣੇ ਆਪਣੇ ਅੰਗਰੇਜ਼ ਆਪਣੀ ਟੀਮਾਂ ਬਣਾਉਣ, ਖੇਲਣ, ਬਈ ਬਹੁਤ ਖੁਸ਼ੀ ਵਾਲੀ ਗੱਲ ਹੈ ਸਾਡੇ ਲਈ, ਠੀਕ ਹੈ ਜੀ। ਤੇ ਖੂਬ ਪੈਸੇ ਲੈ ਕੇ ਜਾਣ, 8000 ਡਾਲਰ ਕੀ, 10,000 ਡਾਲਰ, 1 ਲੱਖ ਡਾਲਰ ਵੀ ਲੈ ਕੇ ਜਾਣ ਟੀਮਾਂ ਬਣਾ ਕੇ ਆਪਣੀਆਂ ਜੀ। ਅਗਰ ਇਹਨੂੰ ਐਸੇ ਘਮੰਡੀ ਪਲੇਅਰ ਨੂੰ ਔਰ ਇੱਕ ਅੰਗਰੇਜ਼ ਨੂੰ ਅਗਰ ਆਪਾਂ ਨੂੰ ਖਿਡਾਉਣਾ ਫਾਇਦਾ ਸਮਝਦੇ ਹਾਂ, ਤੇ ਸਾਡੀ ਮਾਂ ਖੇਡ ਲਈ ਕੋਈ ਫਾਇਦੇਮੰਦ ਨਹੀਂ ਹੈ। ਕਿਉਂਕਿ ਜਿੰਨਾ ਪੈਸਾ ਇਹ ਲੈ ਰਿਹਾ ਨਾ, ਇੰਨੇ ਨਾਲ ਸਮਝ ਲਓ ਕਿ ਪਿੰਡਾਂ 'ਚ ਕਾਫੀ ਬੱਚੇ ਐਸੇ ਤਿਆਰ ਹੈ 18, 19, 20, 20 ਸਾਲ ਦੇ, ਜਿਨ੍ਹਾਂ ਕੋਲ ਸਿਰਫ ਸਾਲ 2 ਸਾਲ ਦਾ ਸਮੇਂ ਬਚਿਆ, ਨਹੀਂ ਤੇ ਉਹਨਾਂ ਨੂੰ ਕੰਮ ਤੇ ਲੱਗਣਾ ਪਏਗਾ ਆਪਣੇ ਆਪਣੇ ਰੋਜੀ ਰੋਟੀ ਲਈ। ਉਹਨਾਂ ਦੇ ਘਰ ਦਾ ਲੈਂਟਰ ਵੀ ਪੈ ਜਾਏਗਾ, ਉਹਨਾਂ ਦੇ ਮੂੰਹ ਤੇ ਖੁਸ਼ੀ ਵੀ ਆ ਜਾਏਗੀ, ਕੁਝ ਬਣ ਵੀ ਜਾਏਂਗੇ। ਅਗਰ ਉਹਨਾਂ ਥੋੜਾ ਤੁਸੀਂ ਅਗਰ ਇਹਨਾਂ 'ਚ ਪੈਸੇ, ਜਿਹੜਾ ਪਲੇਅਰ ਨੂੰ ਪੈਸੇ ਦੇ ਰਹੇ ਹੋ, ਇੰਨੇ ਅੰਗਰੇਜ਼ ਨੂੰ, ਘਮੰਡੀ ਇੰਨਾ, ਅਗਰ ਉਹ ਬੱਚਿਆਂ ਨੂੰ ਦਿੱਤੇ ਜਾਣ ਤੇ, ਕਿਉਂਕਿ ਪਲੇਅਰ ਦਾ ਕੋਈ ਐਸਾ ਨਹੀਂ ਹੈ 10 ਸਾਲ, 12 ਸਾਲ, ਦੇਖੋ ਜੀ, 10-12 ਸਾਲ ਸਪੋਰਟਸ ਸਟਰਗਲ ਉਹ ਕਰ ਸਕਦਾ ਹੈ ਜਿਹਦੇ ਘਰ ਘੱਟੋ ਘੱਟ 10-12 ਕਿੱਲੇ ਪੈਲੀ ਹੋਵੇ ਜਿਹਦੇ, ਜਾਂ ਉਹਦੇ ਫਾਦਰ ਸਾਹਿਬ ਗਵਰਨਮੈਂਟ ਜੌਬ ਤੇ ਹੋਣ, ਉਹ ਤੇ ਮੰਨ ਲਓ ਸਮਾਂ ਹੈ। ਅਰੇ ਜਿਹੜਾ ਇੱਕਦਮ ਘਰੋਂ ਵਿਚਾਰਾ ਪੂਰਾ ਸੂਰਾ ਹੈ ਨਾ, ਉਹਦੇ ਕੋਲ ਸਮੇਂ ਸਿਰਫ ਪਤਾ ਕਿੰਨਾ ਹੈ? 16-18 ਦਾ, ਜੋ ਜਦੋਂ ਤੱਕ ਉਹਦੇ ਮਾਪੇ ਉਹਨੂੰ ਬੱਚਾ ਸਮਝ ਰਹੇ ਆ ਕਿ ਬੱਚਾ ਹੈ, ਇੰਨੀ ਦੇਰ ਨੂੰ ਉਹ 2 ਸਾਲ ਤਿਆਰੀ ਕਰ ਸਕਦਾ ਹੈ। ਔਰ ਉਹਨੂੰ 18 ਤੋਂ ਬਾਅਦ ਅਗਰ ਉਹਨੂੰ ਵਧੀਆ ਕੋਈ ਮੌਕਾ ਨਹੀਂ ਮਿਲਿਆ ਤੇ ਉਹ ਸਮਝ ਲਓ ਉਹ ਫਿਰ 20 ਸਾਲ ਤੋਂ ਬਾਅਦ ਆਪਣੇ ਕੰਮ ਤੇ ਹੀ ਹੈ। ਅਗਰ ਇੰਨਾ ਪੈਸਾ ਲੈਣ ਤੋਂ ਬਾਵਜੂਦ ਵੀ ਇਹਦਾ ਵਿਵਹਾਰ ਹੈ ਸਾਡੇ ਪ੍ਰਤੀ, ਤੇ ਉਹ ਪੈਸੇ ਨਾਲ ਕਾਫੀ ਪਲੇਅਰ, ਜਿਹੜਾ ਬੰਦਾ 7000 ਡਾਲਰ ਇੱਕ ਰੇਡ ਦਾ ਲੈ ਰਿਹਾ ਹੈ, ਤਾਂ ਮਤਲਬ ਕਾਫੀ ਪੈਸਾ ਲੈ ਰਿਹਾ ਹੈ। ਬਹੁਤ ਹੈ ਪਿੰਡਾਂ 'ਚ ਐਸੇ ਬੰਦੇ। ਇੰਨਾ ਲੰਮਾ ਸਮੇਂ ਦੇਖੋ, ਜਾਇਜ਼ ਜਿਹੀ ਗੱਲ ਹੈ, ਸਪੋਰਟਸ ਨੂੰ ਜਿਹੜਾ ਸੋਚੇਗਾ, ਸਮਝੇਗਾ, ਸਪੋਰਟਸ 'ਚ ਜ਼ਿਆਦਾ ਲੰਮਾ ਟਾਈਮ ਨਹੀਂ ਮਿਲਦਾ ਹੈ। ਜ਼ਿਆਦਾ ਲੰਮਾ ਟਾਈਮ ਉਹਨੂੰ ਹੀ ਮਿਲੇਗਾ ਜਿਹਦੇ ਪਿੱਛੇ ਫਾਈਨੈਂਸ਼ੀਅਲੀ ਸਪੋਰਟ ਹੋਏਗੀ, ਜਾਂ ਤੇ ਪੰਜਾਬ 'ਚ ਜ਼ਮੀਨ ਅੱਛੀ ਹੋਏਗੀ ਜਾਂ ਗਵਰਨਮੈਂਟ ਜੌਬ ਤੇ ਹੋਏਗੀ। ਇਸ ਕਰਕੇ ਜੀ ਲਿਮਿਟਿਡ ਹੀ ਟਾਈਮ ਹੈਗਾ ਬਹੁਤ ਸਾਰੇ ਬੱਚਿਆਂ ਕੋਲ, ਸਾਲ, 2 ਸਾਲ, 1.5 ਸਾਲ ਦਾ ਟਾਈਮ ਹੁੰਦਾ ਹੈ। ਅਗਰ ਥੋੜਾ ਜਿਹਾ ਉਹਨਾਂ ਨੂੰ ਫਾਈਨੈਂਸ਼ੀਅਲੀ ਪ੍ਰਾਈਜ਼ ਵਗੈਰਾ ਪੈਸੇ ਦਾ ਜ਼ਿਆਦਾ ਮਿਲ ਗਿਆ ਨਾ ਉਹਨਾਂ ਬੱਚਿਆਂ ਨੂੰ, ਤੇ ਉਹਨਾਂ ਦਾ ਫਿਊਚਰ ਸੁਧਰ ਜਾਏਗਾ ਉਹਨਾਂ ਦਾ, ਵਧੀਆ ਹੋ ਜਾਏਗਾ ਉਹਨਾਂ ਲਈ। ਹੋਰ ਕਾਫੀ ਸਾਰੇ ਪਲੇਅਰ ਮੈਂ ਪਿੰਡਾਂ 'ਚ ਮੈਂ ਖੁਦ ਦੇਖੇ ਆ ਜੀ, ਜਿਹੜੇ ਵਿਚਾਰੇ ਖਾਲੀ ਕਿਰਾਏ ਮੰਗ ਰਹੇ ਆ। ਜਿਹੜੇ ਪਲੇਅਰ ਆਪਣਾ ਬਾਈਕ ਦੇ ਤੇਲ ਪਾ ਕੇ ਵਿਚਾਰੇ, ਕੋਈ ਘਰੋਂ ਦਾ ਖਰਚਾ ਵੀ ਦੇਖੋ ਮਿਲਦਾ ਨਹੀਂ, ਕੋਈ ਖੁਰਾਕ ਪੂਰੀ ਹੋ ਜਾਵੇ ਬੜੀ ਵੱਡੀ ਗੱਲ ਹੈ ਨਾਰਮਲ ਜਿਹੜਾ ਫੈਮਿਲੀ ਉਹਦੇ ਵਾਸਤੇ। ਤੇ ਖੁਰਾਕ ਦੇ ਤੇ ਪੈਸੇ ਨਹੀਂ ਮੰਗ ਰਹੇ ਉਹ, ਉਹ ਤੇ ਖਾਲੀ ਕਿਰਾਏ, ਸਿਰਫ ਲੜਾਈ ਹੈ ਜੀ ਕਿਰਾਏ ਦੇ ਪਿੱਛੇ ਹੋ ਰਹੀ ਹੈ। 200 ਰੁਪਏ, 500 ਰੁਪਏ ਪਿੱਛੇ ਜਿਹੜਾ ਕਿਰਾਇਆ ਦੋ ਜਣੇ ਵਿਚਾਰੇ ਤੇਲ ਫੂਕ ਕੇ ਆਏ ਸੀ, ਉਹਦੇ ਪਿੱਛੇ ਲੜਾਈ ਹੋ ਰਹੀ ਹੈ ਜੀ। ਖੁਰਾਕ ਦੇ ਪਿੱਛੇ ਤਾਂ ਹਜੇ ਲੜਾਈ ਨਹੀਂ ਹੋ ਰਹੀ ਕਿ ਖੁਰਾਕ ਦੇ ਪੈਸੇ ਵੀ ਲੈਣੇ ਆ, ਹਜੇ ਖੁਰਾਕ ਤੱਕ ਹੀ ਨਹੀਂ ਪਹੁੰਚੇ।
ਤੇ ਇਹਨਾਂ ਨੂੰ 7000, 8000 ਡਾਲਰ ਦੇ ਕੇ ਸਾਡਾ ਲਾਸ ਹੈ, ਕਿਉਂਕਿ ਸਾਡੇ ਪਲੇਅਰ ਅਜੇ ਕਿਰਾਏ ਤੱਕ ਹੀ ਪਹੁੰਚੇ ਵਿਚਾਰੇ, ਜਿਹੜੇ ਥੱਲੇ ਜਿਹੜੇ ਸਟਾਰਟ ਹੋ ਰਹੇ ਹੈ, ਜਿਨ੍ਹਾਂ ਕੋਲ ਸਿਰਫ 2-3 ਸਾਲ ਦਾ ਸਮਾਂ ਹੈ ਤੇ ਕੁਝ ਨਾ ਕੁਝ ਕਰਨ ਲਈ, ਕਿ ਕਿਰਾਇਆ ਦੇ ਦਿਓ ਜੀ, ਕਿਰਾਇਆ ਦੇ ਦਿਓ। ਹਰੇ ਖੁਰਾਕ ਤੱਕ ਪਤਾ ਨਹੀਂ ਕਦੋਂ ਪਹੁੰਚेंगे, ਉਹਦਾ ਸਮੇਂ ਬੜਾ ਦੂਰ ਹੈ ਫਿਰ ਤੇ ਉਹ।